ਕੋਈ ਮੰਥਲੀ ਸਹੀ ਤਰੀਕੇ ਨਾਲ ਨਹੀਂ ਆ ਰਹੀ, ਪੇਨਫੁਲ ਮੰਥਲੀ ਆ ਰਹੀ ਹੈ, ਡਾਇਸਮੈਨੋਰੀਆ ਜਿਹਨੂੰ ਆਪਾਂ ਕਹਿੰਦੇ ਆ, ਕੋਈ ਹਾਰਮੋਨਸ ਡਿਸਟਰਬ ਹੋ ਗਏ, ਗੁੱਡ ਫੈਟ ਵਧੂਗੀ, ਤੁਹਾਨੂੰ ਹਾਰਟ ਡਿਜ਼ੀਜ਼ ਤੋਂ ਬਚਾਉਂਦਾ ਹੈਗਾ। ਜੇ ਕੋਈ ਬਿਮਾਰੀ ਹੋ ਗਈ, ਤੁਹਾਡਾ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ, ਕੋਈ ਟ੍ਰਾਈਗਲਿਸਰਾਈਡ ਵੱਧ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਰਮਲ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਹਾਂ ਬਿਲਕੁਲ ਸਰ, ਜਿੱਦਾਂ ਕਿ ਸਾਡੇ ਕੋਲੇ ਰਸਬੈਰੀ ਟੀ ਹੈਗੀ ਹੈ, ਰਸਬੈਰੀ ਲੀਫ ਟੀ ਹੈਗੀ ਹੈ, ਇਹ ਪੱਤਿਆਂ ਤੋਂ ਬਣੀ ਹੋਈ ਇੱਕ ਚਾਹ ਹੈਗੀ ਹੈ। ਇਹ ਵੂਮੈਨ ਹੈਲਥ ਦੇ ਉੱਤੇ ਬੜਾ ਸੋਹਣਾ ਕੰਮ ਕਰਦੀ ਹੈ। ਲੇਡੀਜ਼ ਨੂੰ ਕੋਈ ਥਾਇਰਾਇਡ ਹੋ ਗਿਆ, ਕੋਈ ਮੰਥਲੀ ਸਹੀ ਤਰੀਕੇ ਨਾਲ ਨਹੀਂ ਆ ਰਹੀ, ਪੇਨਫੁਲ ਮੰਥਲੀ ਆ ਰਹੀ ਹੈ, ਡਾਇਸਮੈਨੋਰੀਆ ਜਿਹਨੂੰ ਆਪਾਂ ਕਹਿੰਦੇ ਆ, ਕੋਈ ਹਾਰਮੋਨਸ ਡਿਸਟਰਬ ਹੋ ਗਏ, PCOD ਦੀ ਪ੍ਰੋਬਲਮ ਹੋ ਗਈ, ਤੇ ਇਦਾਂ ਦੀ ਚਾਹ ਹੈਗੀ ਜਿਹੜੀ ਇਹ ਪਲਾਂਟ ਬੇਸ, ਇਦਾਂ ਦੀ ਸਾਰੀ ਡਾਈਟ ਸਾਡੀ ਇਦਾਂ ਦੀ ਹੀ ਹੋਊਗੀ। ਇਹ ਉਹਦੇ 'ਚ ਕੰਮ ਕਰਦੀ ਹੈ ਜਿਹੜੀ ਫੀਮੇਲ ਰਿਪਰੋਡਕਟਿਵ ਹੈਲਥ ਜਿਹੜੀ ਡਿਸਟਰਬ ਹੋਊਗੀ, ਇੱਕ ਨੰਬਰ। ਦੂਸਰੇ ਨੰਬਰ ਤੇ ਜਿਵੇਂ ਸਾਡੇ ਕੋਲ ਕੋਈ ਡਾਇਬਟੀਜ਼ ਦੇ ਪੇਸ਼ੈਂਟ ਆ ਗਏ, ਤਾਂ ਉਹਨਾਂ ਨੂੰ ਪਨੀਰ ਡੋਡੀ ਦੇ ਫੁੱਲ ਨੇ ਜਿਵੇਂ, ਠੀਕ ਹੈ, ਇਹ ਰਾਤ ਨੂੰ ਭਿਗਾਉਣੇ ਹੁੰਦੇ ਨੇ, 8 ਤੋਂ 10 ਫੁੱਲ ਰਾਤ ਨੂੰ ਭਿਉਂ ਕੇ ਸਵੇਰੇ ਖਾਲੀ ਪੇਟ ਨਿਚੋੜ ਕੇ ਆਪਾਂ ਪੀਣੇ ਹੁੰਦੇ ਨੇ। ਸਾਡੀ ਸਾਰੀ ਡਾਈਟ ਇਦਾਂ ਦੀ ਪਲਾਂਟ ਬੇਸਡ ਡਾਈਟ ਹੈਗੀ ਹੈ, ਵੈਲ ਲੇਬਲਡ ਹੈ, ਆਯੁਸ਼ ਤੋਂ ਮਾਨਤਾ ਪ੍ਰਾਪਤ ਹੈਗੀ ਹੈ ਤੇ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਗੁੱਡ ਇਫੈਕਟ ਬੜੇ ਨੇ ਤੁਹਾਡੀ ਹੈਲਥ ਦੇ ਉੱਤੇ, ਪਰ ਸਾਈਡ ਇਫੈਕਟ ਇਸ ਚੀਜ਼ ਦਾ ਕੋਈ ਨਹੀਂ ਹੈਗਾ। ਸਰ, ਇਹ ਇੱਕ ਲੈਮਨ ਗਰਾਸ ਹੁੰਦਾ, ਇੱਕ ਕਿਸਮ ਦਾ ਘਾਹ ਹੁੰਦਾ ਹੈਗਾ ਇਹ। ਇਹ ਉਹਦੀਆਂ ਕਟਿੰਗਸ ਹੈਗੀਆਂ ਨੇਗੀਆਂ, ਠੀਕ ਹੈ, ਤੇ ਇਹਨਾਂ ਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ ਤੇ ਪਰ ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰਦੀ ਹੈ ਤੇ ਹੋਰ ਵੀ ਇਹਦੇ ਗੁੱਡ ਇਫੈਕਟ ਬੜੇ ਜ਼ਿਆਦਾ ਨੇ। ਐਂਟੀਆਕਸੀਡੈਂਟ ਹੈਗਾ ਇਹ ਤੇ ਨਾਲ ਨਾਲ ਇਹਦੇ ਵਿੱਚ ਵਿਟਾਮਿਨ ਏ ਤੇ ਵਿਟਾਮਿਨ ਸੀ ਰਿਚ ਹੈਗਾ ਤੇ ਇਹਨਾਂ ਦੇ ਸਾਈਡ ਇਫੈਕਟ ਕੋਈ ਨਹੀਂ ਹੈਗੇ। ਇੱਕ ਚੀਆ ਸੀਡਸ ਦੀ ਆਪਾਂ ਗੱਲ ਕਰ ਰਹੇ ਸੀ। ਚੀਆ ਸੀਡ ਦੇ ਵਿੱਚ ਦੁੱਧ ਨਾਲੋਂ 5 ਗੁਣਾ ਜ਼ਿਆਦਾ ਕੈਲਸ਼ੀਅਮ ਹੈਗਾ, ਓਮੇਗਾ 3 ਫੈਟੀ ਐਸਿਡ ਨੇ, ਫਾਈਬਰ ਦਾ ਰਿਚ ਸੋਰਸ ਹੈਗਾ, ਕਬਜ਼ ਨਹੀਂ ਹੁੰਦੀ ਉਹਦੇ ਨਾਲ, ਤੁਹਾਡੀ ਗੁੱਡ ਫੈਟ ਵਧੂਗੀ, ਤੁਹਾਨੂੰ ਹਾਰਟ ਡਿਜ਼ੀਜ਼ ਤੋਂ ਬਚਾਉਂਦਾ ਹੈਗਾ। ਜੇ ਕੋਈ ਬਿਮਾਰੀ ਹੋ ਗਈ, ਤੁਹਾਡਾ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ, ਕੋਈ ਟ੍ਰਾਈਗਲਿਸਰਾਈਡ ਵੱਧ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਰਮਲ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ ਤੇ ਹੋਰ ਵੀ ਬਹੁਤ ਸਾਰੇ ਗੁੱਡ ਇਫੈਕਟ ਹੈਗੇ ਨੇ, ਪਰ ਸਾਈਡ ਇਫੈਕਟ ਕੋਈ ਨਹੀਂ। ਚੀਆ ਸੀਡ ਗੂੰਦ ਕਤੀਰੇ ਦੀ ਤਰ੍ਹਾਂ ਹੁੰਦਾ, ਇੱਕ ਗਲਾਸ ਪਾਣੀ 'ਚ 2 ਚਮਚੇ ਭਿਗੋ ਕੇ ਆਪਾਂ ਪੀਣਾ ਹੁੰਦਾ ਹੈਗਾ ਤੇ ਇਸ ਤਰੀਕੇ ਨਾਲ ਜੇ ਆਪਾਂ ਪੀਂਦੇ ਹਾਂ ਤੇ ਸਾਰੀ ਡਾਈਟ ਇਸ ਤਰੀਕੇ ਨਾਲ ਜੇ ਆਪਾਂ ਡਾਈਟ ਲੈਂਦੇ ਹਾਂ, ਆਪਾਂ ਦਵਾਈਆਂ ਤੇ ਬਿਮਾਰੀਆਂ ਦੋਵਾਂ ਨੂੰ ਸਦਾ ਲਈ ਆਪਾਂ ਅਲਵਿਦਾ ਕਹਿ ਸਕਦੇ ਹਾਂ ਤੇ ਆਪਾਂ ਇੱਕ ਚੰਗੀ ਤੰਦਰੁਸਤ ਜ਼ਿੰਦਗੀ ਆਪਾਂ ਜਿਉ ਸਕਦੇ ਹਾਂ।